ਪਿੰਡ ਪੱਤੋ ਵਿਖੇ ਇੱਕ ਪੁੱਤ ਨੇ ਬੇਰਹਿਮੀ ਦੇ ਨਾਲ ਆਪਣੇ ਪਿਤਾ ਦਾ ਕਤਲ ਕਰ ਦਿੱਤਾ ਸੀ। ਦਰਅਸਲ ਪੁੱਤ ਜਨਮਦਿਨ ਦੀ ਪਾਰਟੀ ਮਨਾਉਣਾ ਚਾਹੁੰਦਾ ਸੀ ਤੇ ਇਸ ਜਨਮਦਿਨ ਦੀ ਪਾਰਟੀ ਦੇ ਲਈ ਪਿਤਾ ਵੱਲੋਂ ਓਨੇ ਪੈਸੇ ਨਹੀਂ ਮਿਲੇ ਜਿੰਨੇ ਉਹ ਮੰਗ ਰਿਹਾ ਸੀ, ਤਾਂ ਗੁੱਸੇ 'ਚ ਆ ਕੇ ਇਸ ਪੁੱਤ ਨੇ ਆਪਣੇ ਪਿਤਾ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਅੱਗੇ ਦੀ ਕਾਰਵਾਈ ਜਾਰੀ ਹੈ।
ਹਾਂਜੀ, ਕੱਲ ਰਣਜੀਤ ਕੌਰ ਪਤਨੀ ਪਰਮਜੀਤ ਸਿੰਘ ਵਾਸੀ ਪੱਤੋਂ ਥਾਣਾ ਬਡਾਲੀ ਆਲਾ ਸਿੰਘ ਨੇ ਐਸਐਚਓ ਬਡਾਲੀ ਆਲਾ ਸਿੰਘ ਕੋਲ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਪਰਸੋਂ ਰਾਤ ਉਸਦੇ ਲੜਕੇ ਵਰਿੰਦਰਪ੍ਰੀਤ ਨੇ ਉਸਦੇ ਪਤੀ ਨਾਲ ਲੜਾਈ ਝਗੜਾ ਕੀਤਾ ਸੀਗਾ ਤੇ ਉਸਦੇ ਕੈਂਚੀ ਦਾ ਵਾਰ ਕੀਤੇ ਸੀ ਤੇ ਉਹਨੂੰ ਹਸਪਤਾਲ ਲਿਜਾਂਦੇ ਹੋਏ ਪਰਮਜੀਤ ਸਿੰਘ ਦੀ ਮੌਤ ਹੋ ਗਈ ਸੀ।
ਲੜਾਈ ਝਗੜੇ ਦਾ ਕਾਰਨ ਕੀ ਸੀ?
ਹਾਂਜੀ, ਉਹਨਾਂ ਦੇ ਦੱਸਣ ਮੁਤਾਬਕ ਇਹ ਵਰਿੰਦਰਪ੍ਰੀਤ ਦਾ ਜਨਮਦਿਨ ਸੀ। ਇਹ ਆਪਣੇ ਪਿਤਾ ਤੋਂ 5000 ਰੁਪਇਆ ਮੰਗਦਾ ਸੀ, ਉਹ ਉਹਨੂੰ ਜਨਮਦਿਨ ਮਨਾਉਣ ਲਈ 1000 ਦਿੰਦਾ ਸੀ। ਇਸੇ ਕਰਕੇ ਇਹਨਾਂ ਦਾ ਝਗੜਾ ਹੋਇਆ ਸੀ।
ਤੇ ਕਿਹਦੇ ਨਾਲ ਵਾਰ ਕਰਕੇ ਇਹਦਾ ਕਤਲ ਕੀਤਾ?
ਇਹਦੇ ਲੋਹੇ ਦੀ ਕੈਂਚੀ ਨਾਲ ਵਾਰ ਕਰਕੇ ਉਹਦਾ ਕਤਲ ਕੀਤਾ ਜੀ।
ਤੇ ਹੁਣ ਜਿਹੜਾ ਗ੍ਰਿਫਤਾਰ ਕੀਤਾ, ਕੀ ਨਾਮ ਹੈ, ਕਿੰਨੇ ਸਾਲ ਦਾ ਹੈ?
ਹਾਂਜੀ, ਕੱਲ੍ਹ ਹੀ ਫਿਰ ਐਸਐਚਓ ਬਡਾਲੀ ਆਲਾ ਸਿੰਘ ਨੇ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰਤੀ ਸੀ ਤੇ ਕੱਲ੍ਹ ਹੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀ।
ਕੀ ਨਾਮ ਹੈ?
ਵਰਿੰਦਰਪ੍ਰੀਤ ਜੀ।
ਇਹ ਬੈਕਗ੍ਰਾਉਂਡ ਕੀ ਹੈ, ਕੀ ਕਰਦਾ ਕੀ ਸੀ ਵਰਿੰਦਰਪ੍ਰੀਤ?
ਇਹ ਆਪਣੇ ਘਰ 'ਚ ਹੀ ਕੰਮ ਕਾਰ ਕਰਦੇ ਨੇ ਜੀ, ਪਸ਼ੂ ਵਗੈਰਾ ਰੱਖੇ ਹੋਏ ਨੇ।
ਲੜਾਈ ਝਗੜਾ ਹੋਣ ਕਰਕੇ ਆਪਣੇ ਲੜਕੇ ਨਾਲ ਉਹਦੀ ਡੈੱਡ ਬੋਡੀ ਸਿਵਲ ਹਸਪਤਾਲ ਮੋਰਚਰੀ ਵਿੱਚ ਰੱਖੀ ਗਈ ਹੈ, ਜਿੱਥੇ ਮੁੱਖ ਅਫਸਰ ਸਾਹਿਬ ਨੇ ਮੌਕੇ 'ਤੇ ਪੁੱਜ ਕੇ ਉਹਦੀ ਪਤਨੀ ਰਣਜੀਤ ਕੌਰ ਦੇ ਬਿਆਨ 'ਤੇ ਉਹਦੇ ਬੇਟੇ ਵਰਿੰਦਰਪ੍ਰੀਤ ਸਿੰਘ ਦੇ ਖਿਲਾਫ FIR ਦਰਜ ਕੀਤੀ ਹੈ। ਤੇ ਬੀਤੀ ਰਾਤ 9 ਕੁ ਵਜੇ ਦੀ ਗੱਲ ਹੈ, ਮ੍ਰਿਤਕ ਪਰਮਜੀਤ ਸਿੰਘ ਦੇ ਬੇਟੇ ਵਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ। ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ 'ਤੇ 5000 ਰੁਪਏ ਦੇਵੇ, ਪਰ ਪਰਮਜੀਤ ਮ੍ਰਿਤਕ ਕਹਿੰਦਾ ਵੀ ਤੂੰ 1000 ਰੁਪਏ ਲੈ ਲੈ, ਇਹਦੇ ਨਾਲ ਜਨਮ ਦਿਨ ਮਨਾ ਲਾ। ਉਹ ਜਿੱਦ ਕਰਦਾ ਰਿਹਾ ਅਤੇ ਕਮਰੇ ਵਿੱਚ ਆਪਣੇ ਜਿੱਦ ਕਰਨ 'ਤੇ ਆਪਣੇ ਕਮਰੇ 'ਚ ਆਪਣੇ ਪਿਤਾ ਨਾਲ ਹੱਥੋਂ ਪਾਈ ਕਰਨ ਲੱਗ ਗਿਆ। ਇਹਨੇ ਰੌਲਾ ਸੁਣ ਕੇ ਗੁਆਂਢੀ ਕਮਲਜੀਤ ਸਿੰਘ ਆ ਗਿਆ, ਜਿੱਥੇ ਇਹਨੇ ਤੈਸ਼ 'ਚ ਆ ਕੇ ਵਰਿੰਦਰਪ੍ਰੀਤ ਸਿੰਘ ਆਪਣੇ ਪਿਤਾ ਦੇ ਉੱਤੇ ਕੱਪੜੇ ਕੱਟਣ ਵਾਲੀ ਕੈਂਚੀ ਦੇ ਵਾਰ ਕਰੇ, ਜਿਹਦੇ ਨਾਲ ਉਹਦੀ ਜ਼ਖਮੀ ਹੋ ਗਿਆ ਕਾਫੀ ਵਾਰਾਂ ਨਾਲ। ਉੱਥੇ ਸਿਵਲ ਹਸਪਤਾਲ ਕਰਮਜੀਤ ਸਿੰਘ ਨੂੰ ਲੈ ਕੇ ਆਏ, ਜਿੱਥੇ ਉਹਦੀ ਮ੍ਰਿਤਕ ਕਰਾਰ ਦਿੱਤਾ। ਮਾਮਲਾ ਦਰਜ ਕਰ ਲਿਆ ਰਣਜੀਤ ਕੌਰ ਦੇ ਬਿਆਨ 'ਤੇ। ਬਾਕੀ ਪੋਸਟਮਾਰਟਮ ਕਰਾ ਕੇ ਜੋ ਵੀ ਜੈਸੀ ਵੀ ਸੂਰਤ ਹੋਊਗੀ, ਦੋਸ਼ੀ ਨੂੰ ਫੜ ਕੇ ਕਾਰਵਾਈ ਅਮਲ 'ਚ ਲਿਆਂਦੀ ਜਾਊ।